हां ਵੀ ਪੰਜਾਬੀਓ ਤੁਸੀਂ ਫਿਰਦੇ ਰਹੋ ਕੋਈ ਕਮਲ ਭਾਬੀ ਕੁਚਮਿਆਲੀ ਭਾਬੀ ਕੋਈ ਟੈਂਪੂ ਆਵਾਂ ਮਗਰ ਕੋਈ ਨਚਾਰਾ ਮਗਰ ਕੋਈ ਤਮਾਸ਼ੀ ਬੀਨਾ ਮਗਰ ਤੇ ਅਗਲੇ ਸੋਡੀ ਹਿੱਕ ਤੇ ਕਿਲ ਠੋਕ ਰਹੇ ਹਿੱਕ ਤੇ ਕਿਲ ਠੋਕ ਰਹੇ ਆ ਆ ਦਿਖਾ ਮੜਾ ਜਾ ਆ ਜਿਹੜਾ ਇਹ ਭਾਰਤ ਮਾਲਾ ਪ੍ਰੋਜੈਕਟ ਆ ਜੀ ਜਿਹੜਾ 60055 ਤੋਂ 60000 ਏਕੜ ਜਿਹੜੀਆਂ ਸਾਡੀਆਂ ਉਪਜਾਊ ਪੰਜਾਬ ਦੀਆਂ ਜ਼ਮੀਨਾਂ ਸੀ ਉਹ 55 ਤੋਂ 60000 ਏਕੜ ਆ ਸੋੜੇ ਰੁਕ ਚੁੱਕੀ ਐ ਇਹਦੇ ਵਿੱਚ ਸੜਕਾਂ ਦੇ ਵਿੱਚ ਤੇ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਪੰਜਾਬ ਧਿਆਨ ਦਿਓ ਪੰਜਾਬੀਓ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਵੀ ਇਹਨਾਂ ਸੜਕਾਂ ਦੇ ਨਾਲ-ਨਾਲ ਤੇ ਹੋਰ ਪੰਜਾਬ ਦੇ ਵਿੱਚ ਰੇਲ ਦੀਆਂ ਲੀਹਾਂ ਦਾ ਜਾਲ ਵਿਛਾਉਣਾ ਹੈ ਕਈ ਹਜ਼ਾਰਾਂ ਏਕੜ ਪੈੜੀ ਸੋੜੀ ਉਹਦੇ ਚ ਰੁਕ ਜਾਣੀ ਐ ਮਨੇ ਗਾਲੀ ਸਮਝ ਨਹੀਂ ਆਉਂਦੀ ਲੋਕ ਕਮਲੇ ਹੋਏ ਕਰਦੇ ਆ ਸਾਡਾ 50 ਲੱਖ ਰੇਟ ਹੋ ਗਿਆ 60 ਲੱਖ ਰੇਟ ਹੋ ਗਿਆ ਕਰੋੜ ਰੁਪਇਆ ਦੇਣਗੇ ਭਾਵੇਂ 5 ਕਰੋੜ ਦੇਣ ਜਦੋਂ ਜ਼ਮੀਨ ਹੀ ਨਾ ਬਚੀ ਅਨਾਜ ਕਿੱਥੇ ਪੈਦਾ ਹੋਊਗਾ ਧਰਤੀ ਨਾ ਬਚੀ ਕੀ ਸੜਕਾਂ ਨੂੰ ਖਾਓਗੇ ਪੱਥਰਾਂ ਨੂੰ ਖਾਓਗੇ ਲੁੱਕ ਖਾਓਗੇ ਜਾਂ ਰੇਲ ਦੀਆਂ ਲੀਹਾਂ ਲੋਹਾ ਖਾਓਗੇ ਇਹਦਾ ਵਜੋਂ ਧਰਤੀ ਆਨਾਜ ਪੈਦਾ ਕਰਦੀ ਐ ਉਹ ਨਾਲਜ ਪੈਦਾ ਹੋਣੀ ਧਰਤੀ ਨੂੰ ਆ ਪੱਥਰਾਂ ਨਾਲ ਅਰੇ ਇਹ ਦੀਆਂ ਲੀਹਾਂ ਦਾ ਦੱਬਿਆ ਜਾ ਰਿਹਾ ਰੋਕਿਆ ਜਾ ਰਿਹਾ ਜਾ ਰਿਹਾ ਆਪਾਂ ਚੋਪਾਂ ਤਮਾਸ਼ੀਨ ਬਣੇ ਹੋਇਆ ਕੋਈ ਉਧਰੋਂ ਹੋ ਗਿਆ ਫੇ ਇਧਰੋਂ ਹੋ ਗਿਆ ਆ ਰੌਲਾ ਪੈ ਗਿਆ ਆ ਰੌਲਾ ਪੈ ਗਿਆ ਉਧਰੋਂ ਇਸ ਆੜ ਦੇ ਵਿੱਚ ਵੀ ਇਹਦਾ ਕੰਮਲੇ ਲੋਕ ਆ ਦੱਬੀ ਫਿਰਦੇ ਇਧਰ ਲਈ ਉਧਰ ਲਈਆਂ ਗੱਲਾਂ ਨੂੰ ਤੇ ਇਹ ਸੋਡਾ ਘੋਗਾ ਚਤ ਕਰੀ ਤੁਰੇ ਆਉਂਦੇ ਆ ਆ 24000 ਏਕੜ ਅਕਵਾਇਰ ਕਰਨੀਆਂ ਲੁਧਿਆਣਾ ਦੇ ਮੋਗਾ ਕਈ ਲੱਖ ਏਕੜ ਜ਼ਮੀਨ ਅਕਵਾਇਰ ਕਰਦੇ ਆ ਪੂਰੇ ਪੰਜਾਬ 'ਚ ਆ ਜਿਹੜੇ ਅਰਬਨ ਸਟੇਟਾ ਬਣਾਉ ਰਹੇ ਭਵੰਤ ਸਿਓ ਇਹ ਵੀ ਲੋਕ ਤਮਾਸ਼ੀ ਦੇ ਦੇਣਗਾ ਜਮੀਨਾਂ ਵੀ ਹਾਂ ਸਾਨੂੰ 50 50 ਲੱਖ ਮਿਲਦਾ ਕਿੱਲੇ ਦਾ ਤੁਹਾਨੂੰ 100 ਰੁਪਿਆ ਮਿਲਦਾ ਕਿੱਲੇ ਦਾ ਮੈਨੂੰ ਇਹ ਗੱਲ ਦਾ ਜਵਾਬ ਦਿਓ ਯਾਰ ਭਾਵੇਂ 5 ਕਰੋੜ ਮਿਲ ਜੇ ਕਿੱਲੇ ਦਾ ਜੇ ਗਾਹ ਜਮੀਨ ਹੀ ਨਾ ਮਿਲੀ ਤੋ 5 ਕਰੋੜ ਦਾ ਕਰਾਂਗੇ ਕੀ ਕਿੱਥੇ ਲਾਉਂਗੇ ਕੋਈ ਕਾਰਖਾਨਾ ਖੋਲੋਗੇ ਐਡੀ ਸਾਡੀ ਹੋਏ ਨਹੀਂ ਵੀ ਕਾਰਖਾਨਾ ਖੋਲ ਗੇ ਕਾਰਖਾਨਾ ਖੋਲ ਵੀ ਲਿਆ ਕਾਰਖਾਨਾ ਫੇਲ ਹੋ ਗਿਆ ਫਿਰ ਕਿੱਥੇ ਜਾਉਂਗੇ ਸਮਝੋ ਯਾਰ ਗੱਲ ਨੂੰ ਸਮਝੋ ਮੈਂ ਕਹਿੰਨਾ ਚਾਹੇ 50 ਕਰੋੜ ਵੀ ਕੀਮਤ ਦੇਣ 100 ਕਰੋੜ ਵੀ ਦੇਣ ਧਰਤੀ ਦੀ ਬਾਈ ਕੋਈ ਕੀਮਤ ਨਹੀਂ ਆ ਪੈਸਾ ਨਹੀਂ ਖਰਦਣਾ ਸੋ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਮੈਂ ਅੱਜ ਹੀ ਨੋਟੀਫਿਕੇਸ਼ਨ ਪੜ ਰਿਹਾ ਸੀਗਾ ਵੀ ਰੇਲ ਦੀਆਂ ਲੀਹਾਂ ਪੰਜਾਬ ਜਾਲ ਵਿਛਾਉਣਾ ਸੜਕਾਂ ਦੇ ਜਾ ਹੋਰ ਵਿਛਾਉਣੇ ਆ ਅਰੋਸਟੇਟਾਂ ਦੇ ਵਿੱਚ ਅੱਡ ਕਲੌਨੀਆਂ ਚੱਡ ਰੋਜ਼ ਇੱਕ ਪਿੰਡ ਦੇ ਵਿੱਚ ਜੇ ਪੈਵਰੇਜ ਕੱਢੀਏ 5 ਕਿੱਲੇ ਜ਼ਮੀਨ ਰੋਜ਼ ਵਿਕਦੀ ਆ ਸੋਡੀ 5 ਕਿੱਲੇ ਜ਼ਮੀਨ ਰੋਜ਼ ਵਿਕਦੀ ਆ ਆ ਰੁਕਦੀ ਆ ਇੱਕ ਪਿੰਡ ਦੀ 13000 ਪਿੰਡਾਂ 65000 ਕਿੱਲਾ ਤਾਂ ਸੋਡਾ ਇੱਕ ਸਾਲ ਦੇ ਵਿੱਚ ਅਹੀਂ ਰੁਕ ਜਾਂਦਾ ਇੱਕ ਸਾਲ ਦੇ ਵਿੱਚ ਆਪਾਂ ਵੇਜੇ ਐਵਰੇਜ ਕਿਹੜੇ ਰੋਜ਼ ਨਹੀਂ ਇੱਕ ਸਾਲ ਦੇ ਵਿੱਚ ਪੰਜ ਕਿੱਲੇ ਆਪਾਂ ਦੇਖੇ ਪੰਜ ਕਿੱਲੇ ਦੂਜੀ ਗੱਲ ਸੁਣ ਲੋ ਧਿਆਨ ਨਾਲ ਆਣ ਹੋਰ ਕਰਤੂਤ ਦੇਖੋ ਸਰਕਾਰਾਂ ਦੀ ਯਾਰ ਐ ਇੱਥੇ ਜਿਹੜੇ ਗੰਦ ਪਾ ਰਹੇ ਆ ਨਗੇਜ ਪਰੋਸ ਰਹੇ ਆ ਸਲੀਲਤਾ ਪਰੋਸ ਰਹੇ ਨੇ ਸਰਕਾਰ ਸਿਕਿਉਰਟੀਆਂ ਦੇ ਰਹੀ ਐ ਮੈਂ ਗੱਲ ਪਰਸੋਂ ਹੀ ਕਹਿ ਦਿੱਤੀ ਸੀਗੀ ਕਿ ਕੇ ਚੈਨਲ ਦੇ ਉੱਤੇ ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ ਪੁਲਿਸ ਵਾਲਾ ਗਨਮੈਨ ਦਿੱਤੇ ਜਾਣਗੇ ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ ਨੰਗੇ ਹੋ ਕੇ ਨੱਚਣਗੇ ਆ ਜਿਹੜੀ ਇੱਕ ਕੁੜੀ ਆ ਲੂਥਰਾ ਪਤਾ ਨਹੀਂ ਕੀ ਉਹਦਾ ਨਾਂ 6 ਗਨਮੈਨ ਉਹਦੇ ਲਾਤੇ ਅੱਗੇ 6 ਗਨਮੈਨ ਤੇ ਬੈਰੀਕੇਡ ਕਰਤੇ ਉਹਦੇ ਘਰ ਦੇ ਅੱਗੇ ਜਿਵੇਂ ਕੋਈ ਮੁੱਖ ਮੰਤਰੀ ਮੰਤਰੀ ਦਾ ਘਰ ਹੁੰਦਾ ਨਾ ਬੈਰੀਕੇਡਿੰਗ ਹੋਈ ਹੁੰਦੀ ਹੈ ਐ ਉਹਦੇ ਆਲੇ-ਦਾਲੇ ਹੌਂਸ ਬਿਠਾਤੀ ਵੀਰ ਜਾਨ ਨੂੰ ਖਤਰਾ ਉਹਨੂੰ ਕਿਸੇ ਨੇ ਕੀ ਕਹਿਣਾ ਸਰਕਾਰ ਦਾ ਫਰਜ਼ ਬਣਦਾ ਸੀ ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ ਉਹਨੂੰ ਬੁਲਾਉਂਦੇ ਵੀ ਤੇਰਾ ਜਿਹੜਾ ਅਕਾਊਂਟ ਕੂਂਡਾ ਖਾਤਾ ਖੂਤਾ ਕਰ ਬੰਦ ਡਿਲੀਟ ਕਰ ਤੇਰਾ ਇੰਸਟਾਗ੍ਰam ਆ ਜੋ ਵੀ ਆ ਤੇ ਤੂੰ ਜਿੰਨੀਆਂ ਵੀਡੀਓ ਪਾਈਆਂ ਉਹ ਰਿਲੀਟ ਕਰਾ ਤੇ ਅੱਗੇ ਤੋਂ ਤੂੰ ਲਿਖ ਕੇ ਦੇ ਕੇ ਜਾ ਇੱਥੇ ਮੈਂ ਕੋਈ ਜਿਹੇ ਜਿਹੇ ਵੀਡੀਓ ਨਹੀਂ ਪਾਉਂਗੀ ਉਲਟਾ ਉਹਨੂੰ ਸ਼ਹਿ ਦੇਤੀ ਵੀ ਕੋਈ ਗੱਲ ਨਹੀਂ ਚੱਕ ਦੇ ਫੱਟੇ ਨੰਗੀਆਂ ਹੋ ਕੇ ਨੱਚੋ ਜੋ ਮਰਜੀ ਗੰਦ ਪਾਓ ਜੋ ਲਗੇ ਜ ਮਰਜੀ ਪਰੋਸੋ ਸਰਕਾਰ ਤੁਹਾਡੀ ਪਿੱਛੇ ਤੇ ਖੜੀ ਹੈ ਮੰਨ ਕੇ ਭਾਂਸਿਆ ਤੈਨੂੰ ਉਧਰ ਮੁਕਸਰ ਦੇ ਵਿੱਚ ਸ਼੍ਰੀ ਆਮ ਗੁੰਡਾ ਕਰਦੀ ਹੋਈ ਆਪਣੇ ਆਪ ਨੂੰ ਖੌਤੀ ਸਿਵਸਨ ਵਾਲੇ ਕਹਾਉਂਦੇ ਗੁੰਡਿਆਰੇ ਮੁੰਡਾ ਕੁੱਟਿਆ ਅੱਜ 10 ਦਿਨ ਹੋ ਗਿਆ ਕੱਢਣਾ ਹੋਈ ਨੂੰ ਰਜੇਸ਼ ਗਰਗ ਕੋਈ ਪ੍ਰਧਾਨ ਅਸਫਸਨਾ ਦਾ ਮਕਸਰ ਦਾ ਬੰਦਾ ਨਹੀਂ ਫੜਿਆ ਬੰਦਿਆਂ ਦੇ ਪਰਚਾ ਹੋਇਆ ਜਿਨ੍ਹਾਂ ਦੇ ਬੰਦੇ ਨਹੀਂ ਫੜੇ ਗਏ ਉਲਟੇ ਫੜ ਕੀਨੇ ਲਏ ਬੰਦੇ ਜਿਹੜੇ ਬੰਦੇ ਉੱਥੇ ਕੱਲ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਉਹ ਬੰਦੇ ਚੱਕ ਲਏ ਪੁਲਿਸ ਨੇ ਉਸ ਬੰਦੇ ਨੂੰ ਰਜੇਸ਼ ਗਰਗ ਨੂੰ ਵੀ ਸਿਕਿਉਰਿਟੀ ਮਿਲੀ ਹੋਈ ਹੈ ਤੇ ਉਹ ਕੋਈ ਉੱਥੋਂ ਦਾ ਪਤਾ ਨਹੀਂ ਕਿ ਰਵੀ ਕੁਮਾਰ ਆ ਕਿ ਰਵੀ ਖਾਨ ਆ ਉਹ ਨੂੰ ਸਿਕਿਉਰਿਟੀ ਦਿਵਾਉਣ ਦੇ ਲਈ ਉੱਥੇ ਧਰਨਾ ਲਾਇਆ ਹੋਇਆ ਸੀਗਾ ਦੇਖੋ ਹੱਦ ਹੋ ਗਈ ਹੈ ਜਿਹੜਾ ਤੇ ਗੁੰਡਾ ਕਰਦੀ ਕਰ ਰਿਹਾ ਨੰਗਾ ਨਾਚ ਰੱਖ ਰਿਹਾ ਨੱਚ ਰਿਹਾ ਹੈ ਅਸ਼ਲੀਲਤਾ ਫਲਾ ਰਿਹਾ ਉਹਨਾਂ ਨੂੰ ਸਕੋਰਟਿੰਗ ਦੇ ਕੇ ਪ੍ਰੋਟੈਕਟ ਕੀਤਾ ਜਾ ਰਿਹਾ ਜਿਹੜੇ ਵਿਰੋਧ ਕਰਦੇ ਆ ਰੋਲਾ ਪਾਉਂਦੇ ਆ ਚੱਕ ਕੇ ਜੇਲਾਂ ਸਿੱਟੇ ਜਾ ਰਹੇ ਆ ਜ ਉਹਨਾਂ ਦੀ ਆਵਾਜ਼ ਦੱਬੀ ਜਾ ਰਹੀ ਹੈ ਇਹ ਹਾਲਾਤ ਬਣੇ ਖੜੇ ਪੰਜਾਬ ਦੇ ਅਗਲੀ ਗੱਲ ਹੋਰ ਸੁਣ ਲਓ ਆ ਕਰਤੂਤ ਸੁਣ ਲਓ ਆ ਪੰਜਾਬ ਦੇ ਪੁੱਤ ਦੀ ਕਰਤੂਤ ਦਿਖਾ ਦੇ ਆ ਦੇਖੋ ਆ ਦੇਖ ਲਓ ਮਾੜਾ ਜ ਆਹਾ ਆਪਣ ਚਾਇਤ ਫੀਡਬੈਕ ਫਾਰਮ ਹੈ ਜੀ ਹਿੰਦੀ ਚ ਆਇਆ ਹੈ ਪਿੰਡਾਂ ਦੇ ਸਰਪੰਚਾਂ ਨੇ ਫਾਰਮ ਭਰ ਕੇ ਦੇਣੇ ਆ ਦੇਖ ਲੋ ਆ ਫਾਰਮ ਭਰਨੇ ਆ ਸਾਰੇ ਇਹ ਹਿੰਦੀ ਚ ਭੇਜੇ ਗਏ ਆ ਜੀ ਫਾਰਮ ਆ ਹਿੰਦੀ ਚ ਭੇਜੇ ਗਏ ਆ ਫਾਰਮ ਆ ਦੇਖ ਲੋ ਆ ਸਾਰੇ ਫਾਰਮ ਹਿੰਦੀ ਚ ਹੈ ਜੀ ਆਲਾ ਦੇਖੋ ਇਹਨਾਂ ਦੇ ਆਹੋ ਹਿੰਦੀ ਵਾਲਾ ਨਹੀਂ ਪੜਨੇ ਆ ਪੜਨੇ ਤਾਂ ਇਹ ਸ਼ਿਸ਼ੋਧਗੇ ਵਰਗਿਆਂ ਨੇ ਕੇਦਰੀਵਾਲ ਵਰਗਿਆਂ ਨੇ ਆ ਅਰਨ ਨਹਿਰ ਵਰਗਿਆਂ ਨੇ ਬਾਬਕ ਕੁਮਾਰ ਵਰਗਿਆਂ ਨੇ ਕੁਆਂਤਰ ਕੋਲੇ ਕੋਲੇ ਕੰਮ ਹੀ ਨਹੀਂ ਪਾਉਂਤ ਲੋ ਖੁੰਝੇ ਲਾਇਆ ਹੋਇਆ ਉਹਨਾਂ ਨੇ ਪੜਦੇ ਪਰ ਹਿੰਦੀ ਚ ਛਾਪਣਗੇ ਇਹਦਾ ਆ ਕੇ ਉੱਥੇ ਆਪਣੇ ਨਾਬੇ ਉਦਘਾਟਨ ਵੀ ਇੱਕ ਹਿੰਦੀ ਚ ਕਰ ਗਏ ਨਹੀਂ ਪੱਥਰ ਰੱਖ ਗਿਆ ਸੀਗਾ ਮੈਂ ਜਮੇ ਤੁਹਾਨੂੰ ਪਹਿਲੇ ਹੀ ਕਹਿ ਰਿਹਾ ਜ਼ਮੀਨਾਂ ਸੋਡੀਆਂ ਵੱਖ-ਵੱਖ ਤਰੀਕਿਆਂ ਨਾਲ ਰੋਕੀਆਂ ਜਾ ਰਹੀਆਂ ਤੁਹਾਡੀਆਂ ਨੌਕਰੀਆਂ ਤੇ ਉੱਤੇ ਗੈਰ ਪੰਜਾਬੀਆਂ ਦੇ ਕਬਜ਼ੇ ਆਹ ਸਰਕਾਰੀ ਖੰਡ ਮਿਲ ਦੇ ਵਿੱਚ 160 ਪੋਸਟਾਂ ਕੱਢੀਆਂ ਸਰਕਾਰ ਨੇ ਉਹਦੇ ਵਿੱਚੋਂ ਪਹਿਲਾਂ ਤਾਂ ਇਹ ਬਿਲਕੁਲ ਪੰਜਾਬ ਦੇ ਦੀ ਸ਼ਰਤ ਹੀ ਖਤਮ ਕਰਤੀ ਰੌਲਾ ਪਿਆ ਵਿਰੋਧ ਹੋਇਆ ਉਹ ਫੈਸਲਾ ਇੱਕ ਵਾਰੀ ਪਿੱਛੇ ਕਰ ਲਿਆ ਨਾ ਨੇ ਪਰ ਉਹਦੇ ਵਿੱਚ ਪਤਾ ਕੀ ਕੀਤਾ ਇਹਨਾਂ ਨੇ ਧਿਆਨ ਨਾਲ ਸੁਣ ਲਿਓ ਉਹਦੇ ਵਿੱਚ ਜਿਹੜਾ ਪੰਜਾਬੀ ਭਾਸ਼ਾ ਮਹਾ ਹਰਤਾਲਾ ਜਿਹੜਾ ਟੈਸਟ ਸੀਗਾ ਜੋ ਸਾਰੀਆਂ ਸਾਮੀਆਂ ਲਈ ਉਹ ਲੋੜੀਦਾ ਹੁੰਦਾ ਉਹ ਖਤਮ ਹੀ ਕਰਤਾ ਦੂਜੀ ਇਹਨਾਂ ਨੇ ਗੱਲ ਕੀ ਕੀਤੀ ਐ ਜਿਹੜਾ ਪ੍ਰੀਖਿਆ ਦਾ ਮਾਧਿਅਮ ਐ ਥੋੜੀਆਂ-ਮੋਟੀਆਂ ਪੋਸਟਾਂ ਨੂੰ ਛੱਡ ਕੇ ਬਾਕੀ ਸਾਰਾ ਅੰਗਰੇਜ਼ੀ 'ਚ ਕਰਤਾ ਪੰਜਾਬੀ ਦੇ ਵਿੱਚੋਂ ਚੱਕ ਹੀ ਦਿੱਤਾ ਪੰਜਾਬ ਪੁਲਿਸ ਦਾ ਠੇਕਾ TCS ਇੱਕ ਪ੍ਰਾਈਵੇਟ ਕੰਪਨੀ ਆ ਉਹਦੇ ਕੋਲ ਆ ਕੈਪਟਨ ਸਰਕਾਰ ਵੇਲੇ ਦਾ 5 ਸਾਲ ਦਾ ਠੇਕਾ ਪੂਰਾ ਵੀ ਹੋ ਗਿਆ ਪਰ ਇਹ ਸਰਕਾਰ ਨੇ ਉਹਦਾ ਠੇਕਾ ਹਾਲੇ ਖਤਮ ਨਹੀਂ ਕੀਤਾ ਕਿਉਂ ਬਈ ਪੰਜਾਬ ਕੋਲੇ ਕਿੰਨੇ ਦਾਰੇ ਆ ਜਿਹੜੇ ਇਹ ਭਰਤੀਆਂ ਕਰਾ ਸਕਦੇ ਆ ਤੇ TCS ਇੱਕ ਪ੍ਰਾਈਵੇਟ ਕੰਪਨੀ ਠੇਕਾ ਲਿੱਤਾ ਹੋਇਆ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਪੇਪਰ ਆ ਰਹੇ ਨੇ ਉਹਨਾਂ ਪੇਪਰਾਂ ਦੇ ਵਿੱਚ 10 ਨੰਬਰਾਂ ਦੀ ਪੰਜਾਬੀ ਹੈ ਤੁਸੀਂ ਹੋਰ ਦੇਖੋ 10 ਨੰਬਰ ਦੀ ਪੰਜਾਬੀ ਹੈ ਇਹਦੇ ਬਾਕਤ ਭਾਸ਼ਾ ਵਿਭਾਗ ਨੇ ਪੰਜਾਬ ਦੇ ਡੀਜੀਪੀ ਨੂੰ ਲਿਖਿਆ ਪਰ ਕੋਈ ਜਵਾਬ ਨਹੀਂ ਇਹਨਾਂ ਗੱਲਾਂ ਬਾਤਾਂ ਦਾ 10 ਨੰਬਰ ਦੀ ਪੰਜਾਬੀ ਹੈ ਪੰਜਾਬੀ ਭਾਸ਼ਾ ਦੀ ਦਰਜਾ ਬੰਦੀ ਹੈ ਉਹ 10% ਹੈ ਤੁਸੀਂ ਦੇਖੋਗੇ ਹਰਿਆਣੇ 'ਚ 30% यूपीजी 40% ਹੈ ਮਹਾਰਾਸ਼ਟਰ 'ਚ 50% ਹੈ Rajasthan 60% ਹੈ ਇੱਥੇ 10% ਹੈ ਪੰਜਾਬ ਦੇ ਵਿੱਚ ਕਾਰਨ ਕਾਰਨ ਬਿਲਕੁਲ ਸਾਫ਼ ਹੈ ਕਿ ਸੋਡੀਆਂ ਨੌਕਰੀਆਂ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣੇ ਆ ਸੋਡੀ ਧਰਤੀ ਦੀ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣਾ ਡੈਮੋਗ੍ਰਾਫੀ ਪੰਜਾਬ ਦੀ ਕਿਵੇਂ ਬਦਲਨੀ ਹੈ ਇਹ ਸਾਰੀਆਂ ਸ਼ਾਸ਼ਾ ਹੋ ਰਹੀਆਂ ਇਹੀ ਕਲਪ ਦੇ ਆ ਰਹੇ ਆ ਮੈਂ ਫੇਰ ਕਹਿੰਦਾ ਤੁਸੀਂ ਫੇਰ ਉਹੀ ਲੁੱਟਪਣਿਆ ਮਗਰ ਤੁਰੇ ਫਿਰਦੇ ਹੋ ਤੁਮਾਸ਼ਵੀਰ ਬਣ ਕੇ ਨਜ਼ਾਰੇ ਲੈਣੇ ਹੋ ਸਵਾਦ ਲੈਣੇ ਹੋ ਆ ਕਹਾਣੀਆਂ ਹੋ ਰਹੀਆਂ ਇਹਨਾਂ ਨੂੰ ਸੁਣਨ ਨੂੰ ਕਿ ਤਿਆਰ ਨਹੀਂ ਇੱਥੇ ਮੈਂ ਕੋਈ ਹੋਰ ਟੈਂਪੂ ਦੀ ਗੱਲ ਕੀਤੀ ਹੁੰਦੀ ਮੈਂਡ ਵਰਗੇ ਦੀ ਕੋਈ ਹੋਰ ਕਿਸੇ ਜਿਹੜੀਆਂ ਨੰਗ ਪਾਉਂਦੀਆਂ ਤੇ ਗੰਦੇ ਇਹਨਾਂ ਦੀ ਗੱਲ ਕੀਤੀ ਹੁੰਦੀ ਠਾ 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 ਮੇਰੀ ਗੱਲ ਨੂੰ ਸਾਂਝਾ ਕਰਕੇ ਲੋਕਾਂ ਨਾਲ ਪਹੁੰਚਾਉਣਾ ਸੀ ਮੈਂ ਕੰਮ ਦੀਆਂ ਗੱਲਾਂ ਕੀਤੀਆਂ ਵੀ ਸੋਡਾ ਆ ਹੱਕ ਤੇ ਕੱਲ ਗੱਡਦਾ ਓਏ ਆ 50 60000 ਏਕੜ ਛੋੜੀ ਜ਼ਮੀਨ ਰੋਕ ਲਈ ਛੋੜੀ ਲੱਖਾਂ ਏਕੜ ਜ਼ਮੀਨ ਰੇਲ ਦੀਆਂ ਲੀਆਂ ਰੋਕਣ ਜਾ ਰਹੇ ਆ ਛੋੜੀ ਘਰਮਨ ਸਟੇਟ ਨਾਲ ਵਿੱਚ ਜ਼ਮੀਨ ਰੋਕਣ ਜਾ ਰਹੇ ਆ ਉਥੇ ਤੁਸੀਂ ਇਹ ਚੀਜ਼ਾਂ ਸਾਂਝੀਆਂ ਨਹੀਂ ਕਰੋਗੇ ਛੋਡੀਆਂ ਨੌਕਰੀਆਂ ਖੋ ਕੇ ਦੂਜਿਆਂ ਨੂੰ ਦਿੱਤੀਆਂ ਜਾ ਰਹੀਆਂ ਸਾਂਝਾ ਨਹੀਂ ਕਰੋਗੇ ਨਹੀਂ ਵਿਰੋਧ ਕਰੋਗੇ ਨਹੀਂ ਅੜਾ ਪਾਓਗੇ ਤੁਹਾਨੂੰ ਪਰਵਾਹ ਹੀ ਕੋਈ ਨਹੀਂ ਰੱਬ ਦਾ ਵਾਸਤਾ ਪੰਜਾਬੀਓ ਆਪਣੇ ਖੋਪੜ ਤੋਂ ਆਪਣੇ ਮਗਜ ਆਪਣੇ ਦਿਮਾਗ ਤੋਂ ਅਕਲ ਤੋਂ ਕੰਮ ਲਓ ਇਹ ਸ਼ਾਹੀਸ਼ਾ ਨੇ ਬਹੁਤ ਡੂੰਘੀਆਂ ਤੇ ਗਹਿਰੀਆਂ ਜਿਹੜੀਆਂ ਤੁਹਾਡੇ ਆਉਣ ਵਾਲੇ ਸਮੇਂ ਤੁਹਾਨੂੰ ਪਤਾ ਲੱਗਣਾ ਵੀ ਕਿਵੇਂ ਪੰਜਾਬ ਨੂੰ ਤਬਾਹ ਤੇ ਬਰਬਾਦ ਕਰ ਦਿੱਤਾ ਗਿਆ ਇਹ ਸਾਰੇ ਜਿੰਨੇ ਆ ਤੁਹਾਡੇ ਭਵੰਤ ਵਰਗੇ ਆ ਅ ਜਿੰਨੇ ਸੋਡੇ ਪਹਿਲਾ ਵਾਲੇ ਰਹੇ ਆ ਬਾਦਲ ਕੈਪਟਨ ਸਾਰੇ ਜਿੰਨੇ ਸੋਡੇ ਹੋਰ تھے ਮਾਰਦੇ ਫਿਰਦੇ ਫੰਗ ਵੀ ਅਸੀਂ ਆ ਜਾਾਂਗੇ ਇਹ ਸਾਰੇ ਇੱਕ ਇੱਕ ਲਠੋਕ ਰਹੇ ਆ ਪੰਜਾਬ ਦੀ ਇੱਕ ਚ ਚੰਗੀ ਤਰ੍ਹਾਂ ਵੀ ਪੰਜਾਬ ਨੂੰ ਜਮਾ ਜਿਹੜਾ ਮਾੜਾ ਮੋਟਾ ਬੱਚਾ ਉਹ ਵੀ ਖਤਮ ਕਰਦੇ ਹੋ ਪਰ ਤੁਸੀਂ ਨਹੀਂ ਇਹਨਾਂ ਗੱਲਾਂ ਬਾਲਾਉਣਾ ਉਹ ਸਾਡਾ ਦਿਮਾਗ ਹੀ ਨਹੀਂ ਅਸੀਂ ਨੰਗੀਆਂ ਨੱਚਣ ਵਾਲੀਆਂ ਰੀਲਾਂ ਜਿਹੜੀਆਂ ਕੁੜੀਆਂ ਬਣਾਉਂਦੀਆਂ ਨੇ ਉਹਨਾਂ ਨੂੰ ਲੱਖਾਂ ਉਹਨਾਂ ਦੇ ਅਸੀਂ ਫਾਲੋਅਰ ਬਣਨਾ ਹੈ ਉਹਨਾਂ ਨੂੰ ਅਸੀਂ ਲੱਖਾਂ ਦੀ ਗਿਣਤੀ ਚ ਦੇਖਣਾ ਤੇ ਸੁਣਨਾ ਹੈ ਚੰਗੀ ਚੀਜ਼ ਕੋਈ ਸਾਡੇ ਕੰਮ ਦੀ ਗੱਲ ਕਰੇ ਸਾਡੀਆਂ ਨਸਲਾਂ ਦੀ ਗੱਲ ਕਰੇ ਸਾਡੀਆਂ ਫਸਲਾਂ ਦੀ ਗੱਲ ਕਰੇ ਸਾਡੀ ਜ਼ਮੀਨਾਂ ਧਰਤੀ ਦੀ ਗੱਲ ਕਰੇ ਸਾਡੇ ਹੋਰ ਏ ਧੱਕੇ ਦੀ ਸਾਡੇ ਜਿਹੜੇ ਖਿਲਾਫ ਦੀ ਗੱਲ ਕਰੇ ਅਸੀਂ ਉਹ ਨਹੀਂ ਸੁਣਨਾ ਸਾਡੀ ਕੋਈ ਬੋਲੀ ਦੀ ਗੱਲ ਕਰੇ ਅਸੀਂ ਨਹੀਂ ਸੁਣਨੀ ਇਤਿਹਾਸ ਦੀ ਗੱਲ ਕਰੇ ਅਸੀਂ ਨਹੀਂ ਸੁਣਨੀ ਐ ਸੁਣਨਾ ਤਾਂ ਗੰਦ ਸੁਣਨਾ ਏਸੇ ਕਰਕੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਕੌਣ ਉਹ ਲੋਕ ਨੇ ਲੱਖਾਂ ਦੀ ਗਿਣਤੀ ਦੇ ਬੱਚੇ ਇਹਨਾਂ ਗਾਂਦਾ ਗੰਦੀਆਂ ਲੁਚੀਆਂ ਵੀਡੀਓ ਨੂੰ ਜਿਹੜੇ ਸਾਂਝੇ ਕਰਦੇ ਆ ਅੱਗੇ ਧੱਕਦੇ ਆ ਸਮਾਜ ਚ ਵੀ ਇਹ ਲੈ ਦੇਖੋ ਤੂੰ ਕੌਣ ਲੋਕ ਨੇ ਉਹ ਬਲੇਤੋਂ ਆਏ ਹੋ ਲੋਕ ਨੇ ਉਹ ਗੋਰੇ ਨੇ ਉਹ ਕਾਲੇ ਨੇ ਉਹ ਸਾਡੇ ਹੀ ਲੋਕ ਨੇ ਚੰਗੀ ਗੱਲ ਨੂੰ ਨਹੀਂ ਧੱਕੇ ਹੀ ਪਚਾਉਣਾ ਵੀ ਘਰ ਘਰ ਪਚਾ ਦਿਆ ਗੱਲਾਂ ਨੂੰ ਆ ਪਚਾ ਦੇ ਗੱਲ ਤੇ ਲੜੋਗੇ ਨਾ ਗੱਲਾਂ ਖਤ ਤੇ ਵਿਰੋਧ ਕਰੋਗੇ ਇਕੱਠੇ ਹੋਵੇਂਗੇ ਮਤਲਬ ਹੀ ਨਹੀਂ ਖਤਮ ਹੋ ਚੁੱਕਿਆ ਤੁਹਾਡੇ ਲਈ ਆਪਣਾ ਢਿੱਡ ਦਾ ਤੁਹਾਡਾ ਰਹਿ ਗਿਆ ਢਿੱਡ ਦੇ ਸਕੇ ਰਹਿ ਗਏ ਤੁਹਾਡੇ ਲਈ ਧਰਤੀ ਪਾਣੀ ਤੁਹਾਡੇ 15 ਸਾਲ ਦੇ ਬੱਚਾ ਹਰ ਲਈ ਕੋਈ ਮਤਲਬ ਨਹੀਂ ਪਾਣੀ ਜ਼ਹਿਰ ਪਾ ਦਿੱ ਸਾਨੂੰ ਕੋਈ ਲੈਣਾ ਦੇਣਾ ਨਹੀਂ ਬੋਲੀ ਮਾਰੀ ਜਾ ਰਹੀ ਆ ਇਤਿਹਾਸ ਦਾ ਪੰਜੋ ਬਦਲੀ ਜਾਂਦੇ ਆ ਨਿਸ਼ਾਨੀਆਂ ਸੋਹਣੀਆਂ ਇਤਿਹਾਸ ਦੀਆਂ ਢਾਟ ਢੇਰੀ ਕਰਤੀਆਂ ਸਾਨੂੰ ਕੋਈ ਦਿਣਾ ਦਿਣਾ ਨਹੀਂ ਸਾਨੂੰ ਤਾਂ ਕਰਾ ਢਿੱਡ ਚਾਹੀਦਾ ਹੈ ਪੈਸਾ ਮਿਲ ਜੇ ਢਿੱਡ ਭਰ ਜੇ ਬਸ ਖਾ ਲਿਆ ਪੀ ਲਿਆ ਕੱਢੀ ਚੱਕੀ ਉਧਰ ਨੂੰ ਕਰ ਗਏਦ ਨੂੰ ਚੱਕ ਕੇ ਹੱਕ ਦੀ ਗੱਲ ਹੁੰਦੀ ਆ ਸੱਚ ਦੀ ਗੱਲ ਹੁੰਦੀ ਆ ਕੋਈ ਆ ਕੇ ਖੜਦਾ ਕੋਈ ਨਹੀਂ ਖੜਦਾ ਇੱਥੇ ਆ ਕੇ ਸਦਾ ਬਧਾ ਵਾਸਤਾ ਹਲੇ ਵੀ ਦੁੱਲੇ ਬੇਰਾ ਦਾ ਕੁਝ ਨਹੀਂ ਵਿਗੜਿਆ ਚੱਕ ਕੇ ਝੋਲੀ ਚ ਪਾ ਲੋ ਹਲੇ ਵੀ ਪੰਜਾਬ ਲਈ ਖੜਜੋ ਪੰਜਾਬ ਦੇ ਲੋਕੋ ਸੁਣੀ ਐਨੀ ਪੀਲਾ ਆ ਮੇਰੀ ਗੱਲਬਾਤ ਨੂੰ ਘਰ ਘਰ ਪਹੁੰਚਾ ਦਿਓ ਕਿਵੇਂ ਇਹ ਭਵੰਤ ਗਦਾਰ ਬਣ ਕੇ ਗਦਾਰੀ ਕਰ ਰਿਹਾ ਪੰਜਾਬ ਦੇ ਨਾਲ ਬਹੁਤ ਵੱਡੀ ਗਦਾਰੀ ਹੈ ਇਹ ਪੰਜਾਬ ਨਾਲ ਜੋ ਇਹ ਨੌਕਰੀਆਂ ਚ ਕਰ ਰਿਹਾ ਛੋੜੀਆਂ ਜ਼ਮੀਨਾਂ ਦੱਬਣ ਚ ਕਰ ਰਿਹਾ ਉਹ ਵੱਡੀ ਗਦਾਰੀ ਕਰ ਰਿਹਾ ਸੁਣ ਮੂੰਹ ਤੋਰ ਜਵਾਬ ਦਿਓ ਲੁਧਿਆਣੇ ਦੀਆਂ ਚੋਣਾ ਨੇ ਉੱਥੇ ਸਵਾਲ ਪੁੱਛੋ ਆ ਸਾਰੇ ਇਹਨਾਂ ਦੇ ਫਿਰਦੇ 90 92 ਜਿਹੜੇ ਆ ਗੂੰਗੇ ਜਿਹੜੇ ਇਹਨਾਂ ਦੇ ਬੋਲੇ ਆ ਦੂਤਰੇ ਇਹਨਾਂ ਦੇ ਫਿਰਦੇ ਨਾਲ ਉੱਥੇ ਐ ਬੋਟਾ ਮੈਂ ਦੇ ਹੱਥ ਬੰਨ੍ਹਦੇ ਫਿਰਦਿਆ ਘਰ ਘਰ ਉੱਥੇ ਘੇਰ ਕੇ ਸਵਾਲ ਪੁੱਛੋ ਜਿਹੜੀਆਂ ਗੱਲਾਂ ਸੀ ਕਰਦੇ ਆ ਵੀ ਆਹ ਤੁਸੀਂ ਪੰਜਾਬ ਨਾਲ ਕੀ ਕਰ ਰਹੇ ਹੋ